ਬਾਦ ਸਾਹਿਬ, ਜਿਹੜੀ ਅੱਜ ਮੀਟਿੰਗ ਰੱਖੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਇਹਦੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਜੀ, ਅਸੀਂ ਜਸਟ ਲੋਕਾਂ ਦਾ ਵਿਊ ਲੈਣਾ ਕਿ ਹੁਣ ਪਾਰਟੀ ਨੂੰ ਕਿਸ ਤਰ੍ਹਾਂ ਇਕੱਠਾ ਕੀਤਾ ਜਾਵੇ, ਕਿਸ ਤਰ੍ਹਾਂ ਇਹਨੂੰ ਅੱਗੇ ਵਧਾਇਆ ਜਾਵੇ, ਕਿਉਂਕਿ ਲੋਕਾਂ ਨੇ ਪਾਰਟੀ ਬਣਾਉਣੀ ਆ, ਲੋਕਾਂ ਨੇ ਢਾਉਣੀ ਆ, ਇਹਨਾਂ ਦੇ ਆਸਰੇ ਪਾਰਟੀ ਚੱਲਣੀ, ਵਰਕਰ ਦੇ ਆਸਰੇ ਚੱਲਣੀ ਆ। ਤਾਂ ਵਰਕਰਾਂ ਦੀ ਸਾਰੀ ਮੀਟਿੰਗ ਕੀਤੀ ਆ ਤੇ ਜਿਹੜੇ ਹੈਗੇ ਆ ਉਹ ਗਏ ਨੇ ਸਾਥੀ, ਉਹਨਾਂ ਨੂੰ ਮਨਾਉਣਾ, ਜਿਹੜਾ ਕਿਸੇ ਦਾ ਕਿਸੇ ਦਾ ਲਿੰਕ ਹੈ ਵੀ ਉਹਨਾਂ ਨੂੰ ਮਨਾ ਲਓ ਵੀ ਇੱਦਾਂ ਲੜ ਕੇ ਆਪਣਾ ਕੁਛ ਨਹੀਂ ਬਣਨਾ, ਇਸ ਕਰਕੇ ਕੀਤੀ।
ਅੰਮ੍ਰਿਤਪਾਲ ਸਿੰਘ ਦੇ ਮਾਮਲੇ 'ਚ ਪਾਰਟੀ ਕਿੱਥੇ ਖੜੀ ਹੈ?
ਅੰਮ੍ਰਿਤਪਾਲ ਦੇ ਮਾਮਲੇ 'ਚ ਦੇਖੋ, ਉਹਦੇ 'ਚ ਉਹਨਾਂ ਨੇ ਕਹਿ ਦਿੱਤਾ ਵੀ ਜਿਹੜਾ ਹੈਗਾ ਉਹਨਾਂ ਦੇ ਵਿਚਾਰ ਸੀ ਜਿਹੜੇ ਪਹਿਲਾਂ ਵੀ ਨਹੀਂ ਕਿਹਾ ਸੀ ਅੰਮ੍ਰਿਤਪਾਲ ਜੀ ਨੇ, ਉਹ ਉਹਨਾਂ ਨੇ ਇੱਕ ਦਫਾ, ਤੁਸੀਂ ਵੀ ਸ਼ਾਇਦ YouTube ਪੜ੍ਹੀ ਹੋਣੀ ਆ, ਉਹ ਕਹਿੰਦਾ ਵੀ ਕਾਂਗਰਸ ਇਹਨੂੰ ਗੌਰਮੈਂਟ ਨੂੰ ਇੱਕ ਵਾਰ ਦੱਸ ਦਿਓ ਵੀ ਆਹ ਸਾਡੀਆਂ ਮੰਗਾਂ ਮੰਨ ਲੈਣ, ਨਹੀਂ ਤਾਂ ਅਸੀਂ ਇਹਨਾਂ ਦੇ ਕਾਨੂੰਨ ਨੂੰ ਨਹੀਂ ਮੰਨਦੇ, ਅਸੀਂ ਆਪਣਾ ਕਾਨੂੰਨ ਬਣਾ ਲੈਣਾ, ਤੈਨੂੰ ਦੱਸ ਦੇਣਾ ਅਸੀਂ ਆਪਣਾ ਕਾਨੂੰਨ ਆਹ ਬਣਾ ਲਿਆ, ਤੁਹਾਡੇ ਕਾਨੂੰਨ ਨੂੰ ਅਸੀਂ ਨਹੀਂ ਮੰਨਦੇ।
ਹੂੰ।
ਉਹਨਾਂ ਉਦੋਂ ਗੱਲ ਕੀਤੀ ਸੀ ਵੀ ਭਾਈ ਇੱਦਾਂ ਤਾਂ ਚੱਲਣਾ ਨਹੀਂ ਸਾਡਾ, ਅਸੀਂ ਜੇ ਤੂੰ ਅਸੀਂ ਇਹ ਸਮਝਦੇ ਹਾਂ ਕਿ ਅਸੀਂ ਟਿਕਟ ਤੁਹਾਨੂੰ ਦਿੰਦੇ ਹਾਂ, ਪਰ ਇੱਕ ਸ਼ਰਤ 'ਤੇ ਵੀ ਤੁਸੀਂ ਜਿਹੜਾ ਕਾਨੂੰਨ ਦੇ ਜਿਹੜਾ ਅੰਦਰ ਰਹਿ ਕੇ ਜੋ ਕੰਮ ਕਰਨਾ, ਆਪਾਂ ਸੰਵਿਧਾਨ ਦੇ ਅੰਦਰ ਰਹਿ ਕੇ, ਜੋ ਦੇਸ਼ ਦੇ ਸੰਵਿਧਾਨ ਦੇ ਅੰਦਰ ਰਹਿ ਕੇ ਕੰਮ ਕਰਨਾ, ਹਿੰਦੂ ਸਿੱਖ ਸਭ ਆਪਣੇ ਭਰਾ ਆ, ਸਭ ਨੂੰ ਨਾਲ ਲੈ ਕੇ ਚੱਲਣਾ, ਜੇ ਤੇ ਮਨਜ਼ੂਰ ਆ ਸਾਨੂੰ ਤਾਂ ਕਰ ਲਓ। ਕਹਿੰਦੇ ਨਹੀਂ, ਮੈਂ ਲੜਨੀ ਨਹੀਂ ਹੈ ਜੀ। ਉਹਨੇ ਇੱਥੇ ਮੁਕਾ ਦਿੱਤਾ। ਹੁਣ ਵੀ ਜਿਹੜਾ ਬਤੌਰ ਸਿੱਖ ਜਾਂ ਬਤੌਰ ਜਿਹੜਾ ਇੱਕ ਪੰਜਾਬੀ ਆ, ਉਹਦੇ ਅਧਿਕਾਰ ਬਣਦੇ ਆ ਵੀ ਉਹਨੂੰ ਇਹ ਜਿਹੜਾ ਆ ਨਹੀਂ ਲਾਉਣਾ ਚਾਹੀਦਾ, ਐਸੇ ਨਹੀਂ ਲਾਉਣ ਲੱਗਣਾ ਚਾਹੀਦਾ, ਉਹਨੂੰ ਵੀ ਆਜ਼ਾਦ ਦੇ ਕਹਿਣ ਦੀ, ਪਰ ਇੱਦਾਂ।
ਜਾਣਾ ਤਾਂ ਇੱਕੋ ਇੱਕ ਪਾਰਟੀ ਸ੍ਰੋਮਣੀ ਅਕਾਲੀ ਦਲ ਲਈ ਜਿਹੜੀ ਪੰਜਾਬ ਨੂੰ ਬਚਾ ਸਕੀ ਬਚਾ ਸਕੇਗੀ ਔਰ ਉਹਦੇ ਲਈ ਅਸੀਂ ਦਿਨ ਰਾਤ ਇੱਕ ਕਰਾਂਗੇ। ਔਰ ਮੈਂ ਸਮਝਦਾ ਜਦੋਂ ਇੱਕ ਦਿਨ ਰਾਤ ਇੱਕ ਕਰਾਂਗੇ, ਫਿਰ ਪਾਰਟੀ ਸਟਰੋਂਗ ਹੋਏਗੀ।
ਕੱਲ੍ਹ ਦੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਸ੍ਰੋਮਣੀ ਅਕਾਲੀ ਦਲ ਜਿਹੜਾ ਉਹ ਭਾ- ਅਹ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ 'ਚ ਕਿੱਥੇ ਖੜਾ?
ਦੇਖੋ, ਅਸੀਂ ਪਹਿਲਾਂ ਵੀ ਇਸ ਗੱਲ ਦੇ ਖਿਲਾਫ ਆ ਕਿ ਜਿਹੜੇ ਜਿਹੜੀ ਕਿਸੇ ਦੀ ਵਿਚਾਰਧਾਰਾ ਵੱਖਰੀ ਹੋ ਸਕਦੀ ਹੈ, ਪਰ ਜਿਹੜੇ ਕਾਨੂੰਨ ਜਿਹੜੇ ਆ, ਜਿਹੜੇ ਅਸੀਂ ਸਖਤ ਕਾਨੂੰਨ, ਬੇਸ਼ੱਕ ਉਹ ਜਿਹੜਾ ਕਿਸ ਤਰ੍ਹਾਂ ਦੇ ਅਸੀਂ ਦੇਸ਼ ਦੇ ਐਨ ਐਸ ਏ ਵਰਗੇ ਅਸੀਂ ਕਾਨੂੰਨ ਲਾ ਕੇ ਕਿਸੇ ਨੂੰ ਦੀ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ। ਪਰ ਮੈਂ ਅੱਜ ਵੀ ਇਸ ਗੱਲ 'ਤੇ ਖੜ੍ਹਾ ਕਿ ਸ੍ਰੋਮਣੀ ਅਕਾਲੀ ਦਲ ਜਿਹੜੀ ਆ, ਉਹ ਹਿੰਦੂ ਸਿੱਖ ਭਾਈਚਾਰਾ ਜਿਹੜਾ ਆ, ਪੰਜਾਬ ਦੇ ਵਪਾਰੀਆਂ ਦੀ, ਪੰਜਾਬ ਦੇ ਗਰੀਬ ਦੀ, ਪੰਜਾਬ ਦੇ ਹਰ ਵਰਗ ਦੀ ਜੇਕਰ ਗੱਲ ਕਰੇਗਾ, ਉਹ ਸਿਰਫ ਤੇ ਸਿਰਫ ਸ੍ਰੋਮਣੀ ਅਕਾਲੀ ਦਲ ਕਰੇਗਾ, ਸ੍ਰੋਮਣੀ ਅਕਾਲੀ ਦਲ ਤੱਕੜੀ ਵਾਲਾ ਕਰੇਗਾ। ਦੇਖੋ, ਕਾਰਨ ਜਿਹੜੇ ਆ, ਅਸੀਂ ਕਹਿੰਦਾ ਕੋਰ ਕਮੇਟੀ ਦੇ ਵਿੱਚ ਵੀ ਵਿਚਾਰੇ ਆ ਕਿ ਅਸੀਂ ਕਿਤੇ ਨਾ ਕਿਤੇ ਕਹਿੰਦਾ ਮਤਲਬ ਲੋਕਾਂ ਨੂੰ ਇਹ ਦੱਸ ਨਹੀਂ ਸਕੇ ਕਿ ਅਸੀਂ ਮੋਦੀ ਦੇ ਖਿਲਾਫ ਆ ਜਾਂ ਅਸੀਂ ਕਾਂਗਰਸ ਦੇ ਖਿਲਾਫ ਆ, ਕਿਉਂਕਿ ਜਿੰਨਾ ਚਿਰ ਕਲੀਅਰਟੀ ਨਹੀਂ ਲਿਆਣੀ, ਕਲੀਅਰਟੀ ਨਹੀਂ ਲਿਆ ਸਕੇ। ਔਰ ਮੈਂ ਸਮਝਦਾ ਕਿ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੁੰਦੀ ਆ, ਉਹ ਕਿਤੇ ਨਾ ਕਿਤੇ ਲੋਕ ਕਲੀਅਰਟੀ ਚਾਹੁੰਦੇ ਆ ਔਰ ਅਕਾਲੀ ਦਲ ਇਹ ਕਲੀਅਰ ਨਹੀਂ ਕਰ ਸਕਿਆ ਔਰ ਲੋਕਾਂ ਨੇ ਜ਼ਿਆਦਾ ਪ੍ਰੋ ਮੋਦੀ ਵੋਟ ਪਾਈ ਜਾਂ ਅਗੇਂਸਟ ਮੋਦੀ ਪਾਈ। ਔਰ ਉਹਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਸ੍ਰੋਮਣੀ ਅਕਾਲੀ ਦਲ ਇਸ ਗੱਲ 'ਤੇ ਵਿਚਾਰ ਕਰੇਗੀ ਕਿ ਅਸੀਂ ਕਹਿੰਦਾ ਮਤਲਬ ਇਹ ਗੱਲ ਲੋਕਾਂ 'ਚ ਰੱਖਣੀ ਸਾਨੂੰ ਪਹਿਲਾਂ ਹੀ ਕਲੀਅਰ ਕਰਨੀ ਚਾਹੀਦੀ। ਮੈਨੂੰ ਮੈਨੂੰ ਜੋ ਮੇਰਾ ਪਰਸਨਲ ਵਿਊ ਹੈ, ਇਹ ਪਾਰਟੀ ਦੇ ਬਾਰੇ ਨਹੀਂ ਮੈਂ ਸੋਚਦਾ, ਮੈਨੂੰ ਲੱਗਦਾ ਕਿ ਮੇਰਾ ਪਰਸਨਲ ਵਿਊ ਹੈ ਕਿਸ ਤਰ੍ਹਾਂ ਹੋਇਆ।
ਰਾਜਨੀਤਿਕ ਸਾਜ਼ਿਸ਼ ਵੀ ਹੋ ਸਕਦਾ, ਰਾਜਨੀਤਿਕ ਸਾਜ਼ਿਸ਼ ਵੀ ਹੋ ਸਕਦਾ।
ਦੇਖੋ, ਸਾਜ਼ਿਸ਼ ਵੀ ਹੋ ਸਕਦੀ ਹੈ, ਕਹਿੰਦਾ ਜਿਹੜੇ ਲੋਕ ਅੱਜ।
ਕਿਸੇ ਪਾਰਟੀ ਨਾਲ, ਕਿਸੇ ਪਾਰਟੀ ਵੱਲੋਂ, ਬੀਜੇਪੀ ਵੱਲੋਂ ਹੋ ਸਕਦਾ ਕੋਈ ਸਾਜ਼ਿਸ਼ ਕੋਈ।
ਹਾਂਜੀ, ਦੇਖੋ ਅਜੇ ਦੇਖੋ ਅਜੇ ਗੱਲ ਕਹਿਣੀ ਤਾਂ ਮੈਂ ਵੀ, ਕਿਉਂਕਿ ਅਸੀਂ ਆਪਣੀ ਪਹਿਲਾਂ ਤਾਂ ਆਪਣਾ ਦੇਖੀ ਵੀ ਅਸੀਂ ਕਿਉਂ ਪਿੱਛੇ ਰਹੇ ਹਾਂ। ਆਪਾਂ ਦੂਜਿਆਂ ਸਿਰ ਦੋਸ਼ ਮੜ੍ਹ ਕੇ ਆਪਣੇ ਆਪ ਨੂੰ ਸਟਰੋਂਗ ਨਹੀਂ ਕਰ ਸਕਦੇ। ਪਹਿਲਾਂ ਆਪਣੇ, ਕਿਉਂਕਿ ਜੇ ਸਾਜ਼ਿਸ਼ ਦਾ ਸ਼ਿਕਾਰ ਵੀ ਤਾਂ ਬਣਦੇ ਜਦੋਂ ਅਸੀਂ ਆਪਣੀ ਜਿਹੜੀ ਇਹ ਸੈਲਫ ਐਨਾਲਿਸਿਸ ਨਹੀਂ ਕਰਦੇ। ਉਹਦੇ 'ਤੇ ਲੱਗੇ ਹਾਂ ਔਰ ਮੈਨੂੰ ਲੱਗਦਾ ਕਿ ਇੱਕ ਦੋ ਮੀਟਿੰਗਾਂ ਹੋਰ ਹੋਣਗੀਆਂ, ਇਹ ਕਲੀਅਰ ਹੋ ਜਾਏਗਾ। ਅਸੀਂ ਜਿਹੜੀ ਵੀ ਲੋਕਾਂ
ਡਾਕਟਰ ਸਾਹਿਬ, ਪਾਰਟੀ ਦੀ ਮਜ਼ਬੂਤੀ ਲਈ ਅੱਗੇ ਕੀ ਕਰ ਰਹੇ ਹੋ ਤੁਸੀਂ?
ਜਲੰਧਰ ਚੋਣ ਦਾ ਕੀ?
ਦੇਖੋ, ਅਸੀਂ ਜਿਹੜੀ ਇੱਕ ਤਾਂ ਦੇਖੋ ਪੰਜਾਬ ਦੇ ਵਿੱਚ ਸਿਰਫ ਸ੍ਰੋਮਣੀ ਅਕਾਲੀ ਦਲ ਹੈ ਜਿਹੜਾ ਪੰਜਾਬ ਦੇ ਮੁੱਦਿਆਂ ਦੀ, ਬੰਦੀ ਸਿੰਘਾਂ ਦੀ, ਸਿੱਖ ਪੰਥ ਦੀ ਔਰ ਪੰਜਾਬੀਅਤ ਦੀ ਗੱਲ ਕਰਦਾ, ਜਿਹੜਾ ਹਿੰਦੂ ਸਿੱਖ ਭਾਈਚਾਰੇ ਦੀ ਗੱਲ ਕਰਦਾ, ਉਹ ਸਿਰਫ ਸ੍ਰੋਮਣੀ ਅਕਾਲੀ ਦਲ ਹੈ। ਲੋਕ ਜਦੋਂ ਵੀ ਹੁਣ ਸਮਾਂ ਆਏਗਾ ਔਰ ਮੈਂ ਸਮਝਦਾ ਕਿ ਉਹ ਲੋਕ ਸਾਡੀ ਗੱਲ 'ਤੇ ਵਿਸ਼ਵਾਸ ਕਰਨਗੇ ਔਰ ਉਹਦੇ ਲਈ ਅਸੀਂ ਜਿਸ ਤਰ੍ਹਾਂ ਪੰਦਰਾਂ ਪ੍ਰਧਾਨ ਜੀ ਨੇ ਦੱਸਿਆ ਕਿ ਪੰਦਰਾਂ ਜੁਲਾਈ ਤੋਂ ਅਸੀਂ ਪਿੰਡ ਪਿੰਡ ਦੁਆਰਾ ਜਾ ਰਹੇ ਹਾਂ ਔਰ ਲੋਕਾਂ ਤੋਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਅਸੀਂ ਸਾਨੂੰ ਵੋਟ ਕਿਉਂ ਨਹੀਂ ਪਈ। ਪਹਿਲੀ ਗੱਲ ਤਾਂ ਸਾਨੂੰ ਵੋਟ ਕਿਉਂ ਨਹੀਂ ਪਈ, ਇਹ ਪੁੱਛਣਾ ਬਹੁਤ ਜ਼ਰੂਰੀ ਹੈ ਔਰ ਉਹ 'ਤੇ ਵਿਚਾਰ ਵਟਾਂਦਰਾ ਵੀ ਕਰਾਂਗੇ, ਲੋਕਾਂ ਤੋਂ ਸਹਿਯੋਗ ਵੀ ਮੰਗਾਂਗੇ, ਲੋਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਵੀ ਕਰਾਂਗੇ ਕਿ ਜੇ ਪੰਜਾਬ ਨੂੰ ਬਚਾਉਣਾ ਤਾਂ ਇੱਕੋ ਇੱਕ ਪਾਰਟੀ ਸ੍ਰੋਮਣੀ ਅਕਾਲੀ ਦਲ ਹੈ ਜਿਹੜੀ ਪੰਜਾਬ ਨੂੰ ਬਚਾ ਸਕੀ ਬਚਾ ਸਕੇਗੀ ਔਰ ਉਹਦੇ ਲਈ ਅਸੀਂ ਦਿਨ ਰਾਤ ਇੱਕ ਕਰਾਂਗੇ।